ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਰਾਹੀਂ ਆਪਾਂ ਇੱਕ ਬਹੁਤ ਜ਼ਰੂਰੀ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰਨ ਜਾ ਰਹੇ ਹਾਂ। ਇਸ ਕਰਕੇ ਖੁਦ ਵੀ ਇਹ ਬੇਨਤੀ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ, ਸਮਝਣਾ ਅਤੇ ਆਪਣਾ ਫਰਜ਼ ਸਮਝ ਕੇ ਇਹ ਵੀਡੀਓ ਨੂੰ, ਇਹ ਬੇਨਤੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਮੈਸੇਜ ਸਾਡੇ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ, ਉਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰ ਸਕਣ। ਕਿਉਂਕਿ ਸੰਗਤ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਆ ਪੰਜ ਨਵੰਬਰ ਨੂੰ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਇਸ ਕਰਕੇ ਸਿੱਖ ਦੇ ਲਈ ਇਸ ਤੋਂ ਵੱਡਾ, ਇਸ ਤੋਂ ਖਾਸ ਦਿਨ ਉਹਦੀ ਜ਼ਿੰਦਗੀ ਦਾ ਹੋਰ ਕੋਈ ਹੋ ਹੀ ਨਹੀਂ ਸਕਦਾ। ਤਾਂ ਫਿਰ ਜਦੋਂ ਸਾਡੀ ਜ਼ਿੰਦਗੀ ਦਾ ਇੰਨਾ ਵੱਡਾ ਦਿਨ, ਇੰਨਾ ਖਾਸ ਦਿਨ ਆ ਰਿਹਾ ਹੈ, ਤਾਂ ਇਹ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਘਰਾਂ ਦੇ ਵਿੱਚ ਗੁਰਬਾਣੀ ਦੇ ਪਾਠ ਕਰਨੇ ਸ਼ੁਰੂ ਕਰੋ। ਵੱਧ ਤੋਂ ਵੱਧ ਮੂਲ ਮੰਤਰ ਜੀ ਦੇ ਜਾਪ ਸ਼ੁਰੂ ਕਰੋ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰੋ। ਇਸ ਵਿਸ਼ੇ ਤੇ ਆਪਾਂ ਲਗਭਗ ਇੱਕ ਮਹੀਨਾ ਪਹਿਲਾਂ ਹੀ ਵੀਡੀਓ ਅਪਲੋਡ ਕਰ ਦਿੱਤੀ ਸੀ, ਤਾਂ ਜੋ ਤੁਸੀਂ ਇਹ ਨਾ ਕਹਿ ਸਕੋ ਕਿ ਦੀਦੀ ਜੀ ਤੁਸੀਂ ਸਾਨੂੰ ਪਹਿਲਾਂ ਯਾਦ ਨਹੀਂ ਕਰਵਾਇਆ। ਜਿਨ੍ਹਾਂ ਨੇ ਆਪੋ ਆਪਣੇ ਘਰਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਾਠ ਸ਼ੁਰੂ ਕੀਤੇ ਆ, ਸ਼ਬਦ ਜਾਪ ਸ਼ੁਰੂ ਕੀਤੇ ਆ, ਉਹ ਤਾਂ ਵਧਾਈ ਦੇ ਪਾਤਰ ਆ, ਬਹੁਤ ਵੱਡੇ ਭਾਗਾਂ ਵਾਲੇ ਆ ਕਿ ਗੁਰੂ ਸਾਹਿਬ ਜੀ ਉਹਨਾਂ ਤੋਂ ਇਹ ਸੇਵਾ ਕਰਵਾ ਰਹੇ ਨੇ। ਜਿਨ੍ਹਾਂ ਦਾ ਅਜੇ ਤੱਕ ਇਸ ਪਾਸੇ ਧਿਆਨ ਨਹੀਂ ਗਿਆ ਸੀ, ਉਹ ਅੱਜ ਤੋਂ ਹੀ ਸ਼ੁਰੂਆਤ ਕਰ ਲਓ। ਭਾਵੇਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਭਾਵੇਂ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਕਈ ਭੈਣ ਭਰਾਵਾਂ ਨੇ ਸਵਾ ਸਵਾ ਲੱਖ ਮੂਲ ਮੰਤਰ ਜੀ ਦੇ ਜਾਪ ਦੀ ਭੇਟਾ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਭੇਟ ਕਰ ਦਿੱਤੀ ਆ। ਅਗਲਾ ਸਵਾ ਲੱਖ ਪਾਠ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਸਵਾਲ ਆਉਣਾ ਵੀ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਇੰਨੇ ਥੋੜੇ ਦਿਨਾਂ ਦੇ ਵਿੱਚ ਅਸੀਂ ਕਿਵੇਂ ਕਰਾਂਗੇ? ਤਾਂ ਪੂਰਾ ਪਰਿਵਾਰ ਤਾਂ ਆਪਾਂ ਰਲ ਕੇ ਕਰ ਸਕਦੇ ਹਾਂ ਨਾ। ਦੋ ਪਰਿਵਾਰ ਰਲ ਕੇ ਕਰ ਲਓ, ਤਿੰਨ ਪਰਿਵਾਰ ਰਲ ਕੇ ਕਰ ਲਓ, ਮਤਲਬ ਘਰ ਦੇ ਕੋਈ ਪੰਜ, ਦਸ, ਪੰਦਰਾਂ, ਵੀਹ ਮੈਂਬਰ ਰਲ ਕੇ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਆਪਾਂ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਸਕਦੇ ਹਾਂ।
ਨਹੀਂ ਤਾਂ ਢਾਈ ਸੌ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਦੀ ਭੇਟਾ। ਮਹਾਂਪੁਰਖ ਜੀ ਕਹਿੰਦੇ ਢਾਈ ਸੌ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਦੀ ਭੇਟਾ ਸਮਝੋ ਸੰਪੂਰਨ ਸਹਿਜ ਪਾਠ ਕਰਨ ਦਾ ਫਲ ਮਿਲ ਜਾਂਦਾ ਹੈ। ਤਾਂ ਪੂਰਾ ਪਰਿਵਾਰ ਰਲ ਕੇ ਭਾਵੇਂ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ, ਮੂਲ ਮੰਤਰ ਜਾਪ ਕਰਨਾ ਸ਼ੁਰੂ ਕਰ ਦਿਓ। ਸੰਗਤ ਜੀ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਮੂਲ ਮੰਤਰ ਜੀ ਦਾ ਜਾਪ ਸਾਡੇ ਸਾਰੇ ਦੁੱਖਾਂ ਦੀ ਦਵਾਈ ਆ, ਸੁੱਖਾਂ ਦੀ ਚਾਬੀ ਆ। ਮੂਲ ਮੰਤਰ ਜੀ ਦਾ ਜਾਪ ਸ਼ੁਰੂਆਤ ਆ, ਮੁੱਢ ਆ। ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਸ਼ੁਰੂਆਤ ਆ ਤੇ ਮੂਲ ਮੰਤਰ ਜੀ ਦਾ ਜਾਪ, ਜਪਜੀ ਸਾਹਿਬ ਜੀ ਦੀ ਬਾਣੀ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੀ ਬਖਸ਼ਿਸ਼ ਆ। ਤੁਸੀਂ ਕਿਸੇ ਵੀ ਗੁਰਮੁਖ ਪਿਆਰੇ ਦੇ ਕੋਲ ਚਲੇ ਜਾਓ, ਕਿਸੇ ਗਿਆਨੀ, ਬ੍ਰਹਮ ਗਿਆਨੀ, ਸੰਤ ਮਹਾਂਪੁਰਖਾਂ ਕੋਲ ਜਾਓ, ਜਦੋਂ ਤੁਸੀਂ ਆਪਣੇ ਜਾ ਕੇ ਦੁੱਖ ਦੱਸੋਗੇ, ਉਹਨਾਂ ਦੁੱਖਾਂ ਦਾ ਹੱਲ ਪੁੱਛੋਗੇ, ਤਾਂ ਅੱਗੋਂ ਇਹੋ ਸਲਾਹ ਦਿੱਤੀ ਜਾਂਦੀ ਆ ਕਿ ਭਾਈ ਮੰਤਰਾਂ ਦਾ ਮਹਾਮੰਤਰ ਮੂਲ ਮੰਤਰ ਜਾਪ ਕਰੋ। ਤਾਂ ਇਹ ਮੂਲ ਮੰਤਰ ਜੀ ਦਾ ਜਾਪ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੀ ਸਾਡੀ ਝੋਲੀ ਪਾਇਆ। ਤਾਂ ਇਸ ਤੋਂ ਵੱਡੀ, ਇਸ ਤੋਂ ਕੀਮਤੀ ਭੇਟਾ ਕੋਈ ਹੋਰ ਹੋ ਨਹੀਂ ਸਕਦੀ। ਇਸ ਕਰਕੇ ਆਪਣੇ ਘਰਾਂ ਵਿੱਚ ਵੱਧ ਤੋਂ ਵੱਧ ਮੂਲ ਮੰਤਰ ਜੀ ਦੇ ਜਾਪ ਕਰੋ ਜਾਂ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰੋ, ਕਿਉਂਕਿ ਜਦੋਂ ਅਸੀਂ ਆਪਣੇ ਘਰ ਵਿੱਚ ਬਾਣੀ ਦਾ ਪਾਠ ਕਰਾਂਗੇ ਤਾਂ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਹੀ ਨਹੀਂ, ਬਲਕਿ ਦਸਾਂ ਹੀ ਗੁਰੂ ਸਾਹਿਬਾਨਾਂ ਦੀਆਂ, ਸ਼ਹੀਦਾਂ ਸਿੰਘਾਂ ਦੀਆਂ, ਸੰਤ ਮਹਾਂਪੁਰਖਾਂ ਦੀਆਂ, ਸਭ ਦੀਆਂ ਖੁਸ਼ੀਆਂ ਸਾਡੀ ਝੋਲੀ ਦੇ ਵਿੱਚ ਪੈਣਗੀਆਂ। ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਤੇ ਮਿਹਰਬਾਨ ਹੋਵੇਗੀ, ਕਿਉਂਕਿ ਜਪਜੀ ਸਾਹਿਬ ਜੀ ਦੀ ਬਾਣੀ, ਮੂਲ ਮੰਤਰ ਜੀ ਦਾ ਜਾਪ ਮੋਢਿਆ। ਤਾਂ ਫਿਰ ਆਓ ਅੱਜ ਤੋਂ ਹੀ, ਬਲਕਿ ਹੁਣ ਤੋਂ ਹੀ, ਜਦੋਂ ਇਹ ਵੀਡੀਓ ਤੁਹਾਡੇ ਕੋਲ ਪਹੁੰਚੇ, ਬਸ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈ ਕੇ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਪਾਠ ਕਰਨਾ ਸ਼ੁਰੂ ਕਰ ਦਿਓ, ਜਿੰਨਾ ਵੀ ਕਰ ਸਕੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੰਨੇ ਥੋੜ੍ਹੇ ਦਿਨਾਂ ਦੇ ਵਿੱਚ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਨਹੀਂ ਕਰ ਪਾਓਗੇ, ਤਾਂ ਜਿੰਨਾ ਕਰ ਸਕਦੇ ਹੋ ਓਨਾ ਤਾਂ ਜ਼ਰੂਰ ਕਰੋ। ਰੱਬ ਦਾ ਨਾਮ ਆਪਣੇ ਮਨ ਤੇ ਬੈਣ ਲਗਾ ਕੇ ਜਪਿਆ ਜਾਂਦਾ ਹੈ, ਕਿਉਂਕਿ ਅਸੀਂ ਆਪਣੇ ਮਨ ਨੂੰ ਬਹੁਤ ਗਲਤ ਆਦਤਾਂ, ਗਲਤ ਚੀਜ਼ਾਂ ਦਾ ਆਦੀ ਬਣਾ ਦਿੱਤਾ ਹੈ। ਇਸ ਕਰਕੇ ਜਦੋਂ ਰੱਬ ਦਾ ਨਾਮ ਲੈਣਾ ਹੁੰਦਾ ਹੈ ਤਾਂ ਸਾਨੂੰ ਆਲਸ ਪੈਂਦਾ, ਨੀਂਦ ਘੇਰਾ ਪਾਉਂਦੀ ਜਾਂ ਹੋਰ ਕਈ ਤਰ੍ਹਾਂ ਦੇ ਮਾੜੇ ਚੰਗੇ ਖਿਆਲ ਸਾਡੇ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ, ਕਈ ਕੰਮ ਧੰਦੇ ਚੇਤੇ ਆਉਣੇ ਸ਼ੁਰੂ ਹੋ ਜਾਂਦੇ ਆ। ਵਿਹਲੇ ਬੈਠੇ ਹੋਈਏ, ਟੀਵੀ ਦੇਖਦੇ ਹੋਈਏ, ਮੋਬਾਈਲ ਚਲਾਉਂਦੇ ਹੋਈਏ, ਸਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਂਦੀ। ਭਾਵੇਂ ਢਾਈ ਤਿੰਨ ਘੰਟਿਆਂ ਦੀ ਫਿਲਮ ਇੱਕ ਪੈਰ ਦੇ ਉੱਤੇ ਖੜ੍ਹ ਕੇ ਦੇਖ ਲਓ, ਕੋਈ ਦਿੱਕਤ ਨਹੀਂ ਆਵੇਗੀ। ਪਰ ਜਦੋਂ ਰੱਬ ਦਾ ਨਾਮ ਲੈਣਾ ਹੋਵੇ, ਉਦੋਂ ਸਾਨੂੰ ਸਾਰੇ ਦੁੱਖ, ਰੋਗ, ਚਿੰਤਾਵਾਂ, ਫਿਕਰ ਚੇਤੇ ਆ ਜਾਂਦੇ ਨੇ। ਉਦੋਂ ਸਾਨੂੰ ਸਾਰੇ ਕੰਮ ਧੰਦੇ ਚੇਤੇ ਆਉਣ ਲੱਗ ਜਾਂਦੇ ਨੇ, ਕਿਉਂਕਿ ਕਲਯੁਗ ਨਹੀਂ ਚਾਹੁੰਦਾ ਕਿ ਅਸੀਂ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪੀਏ। ਕਿਉਂਕਿ ਕਲਯੁਗ ਇਸ ਗੱਲ ਨੂੰ ਸਮਝਦਾ ਹੈ ਕਿ ਜੇ ਇਹ ਬੰਦਾ ਰੱਬ ਦਾ ਨਾਮ ਜਪਣ ਬੈਠ ਗਿਆ, ਇਹ ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਤਾਂ ਇਹਦੇ ਉੱਤੇ ਮੇਰਾ ਕੋਈ ਪ੍ਰਭਾਵ ਹੀ ਨਹੀਂ ਪੈਣਾ, ਮੈਂ ਇਹਦੇ ਤੋਂ ਮਾੜੇ ਕੰਮ ਕਿਵੇਂ ਕਰਵਾਵਾਂਗਾ। ਇਸ ਕਰਕੇ ਜਦੋਂ ਹੀ ਮਨੁੱਖ ਰੱਬ ਦਾ ਨਾਮ ਲੈਣ ਬਾਰੇ ਸੋਚਦਾ ਹੈ ਤਾਂ ਕਲਯੁਗ ਨਾਲ ਦੀ ਨਾਲ ਹੀ ਤਿਆਰੀ ਕਰਨੀ ਸ਼ੁਰੂ ਕਰ ਦਿੰਦਾ ਹੈ ਸਾਨੂੰ ਉਸ ਪਾਸੇ ਤੋਂ ਰੋਕਣ ਦੇ ਲਈ। ਕਈ ਤਰੀਕਿਆਂ ਦੇ ਨਾਲ ਫਿਰ ਆ ਕੇ ਰੋਕਦਾ ਹੈ, ਕਈ ਰੂਪਾਂ ਦੇ ਵਿੱਚ ਆ ਕੇ ਰੋਕਦਾ ਹੈ। ਪਰ ਸੰਗਤ ਜੀ, ਇਹ ਕਲਯੁਗ ਦਾ ਪ੍ਰਭਾਵ ਆਪਣੇ ਆਪ ਤੇ ਨਹੀਂ ਪੈਣ ਦੇਣਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਜ਼ੀ ਲਾ ਕੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਇੱਕ ਵਾਰ ਤੁਸੀਂ ਮੂਲ ਮੰਤਰ ਜੀ ਦਾ ਜਾਪ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦਿਓ। ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਪੂਰੀ ਕੁਦਰਤ, ਪੂਰੀ ਕਾਇਨਾਤ ਹੀ ਤੁਹਾਡੇ ਤੇ ਮਿਹਰਬਾਨ ਹੋ ਜਾਵੇਗੀ। ਇੰਜ ਲੱਗਦਾ ਵੀ ਜਿਵੇਂ ਪੂਰੀ ਕੁਦਰਤ ਸਾਡੇ ਕੰਮ ਕਰਾਉਣ ਦੇ ਵਿੱਚ ਲੱਗ ਗਈ ਹੋਵੇ। ਜਿਹੜੇ ਕੰਮ ਫਿਰ ਸਾਨੂੰ ਅਸੰਭਵ ਲੱਗਦੇ ਆ, ਉਹ ਕੰਮ ਵੀ ਹੋਣੇ, ਉਹ ਕੰਮ ਵੀ ਆਪਣੇ ਆਪ ਹੋਣੇ ਸ਼ੁਰੂ ਹੋ ਜਾਂਦੇ ਆ। ਇੰਨੀ ਤਾਕਤ, ਇੰਨੀ ਪਾਵਰ ਆ ਮੂਲ ਮੰਤਰ ਜੀ ਦੇ ਜਾਪ ਵਿੱਚ। ਇਹ ਤਾਕਤ, ਇਹ ਪਾਵਰ ਦਾ ਅਹਿਸਾਸ ਤੁਹਾਨੂੰ ਉਦੋਂ ਹੋਵੇਗਾ ਜਦੋਂ ਤੁਸੀਂ ਖੁਦ ਮੂਲ ਮੰਤਰ ਜੀ ਦਾ ਜਾਪ ਕਰੋਗੇ, ਤੇ ਖਾਸ ਕਰਕੇ ਆ ਵੱਡੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜਾਪ ਕਰਕੇ ਦੇਖੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਆਪਣੇ ਘਰ ਦੇ ਖਜ਼ਾਨੇ ਦੀਆਂ ਚਾਬੀਆਂ ਹੀ ਤੁਹਾਡੇ ਹੱਥ ਦੇ ਦੇਣੀਆਂ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਬਹੁਤ ਦਿਆਲੂ ਆ, ਬਹੁਤ ਕਿਰਪਾਲੂ ਆ। ਕੋਈ ਇੱਕ ਕਦਮ ਗੁਰੂ ਸਾਹਿਬ ਜੀ ਵੱਲ ਵਧਾਵੇ, ਸਤਿਗੁਰ ਸੱਚੇ ਪਾਤਸ਼ਾਹ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਉਹਦੀ ਬਾਂਹ ਫੜ ਲੈਂਦੇ ਨੇ। ਸਾਡੇ ਜਨਮਾਂ ਜਨਮਾਂ ਦੇ ਮਾੜੇ ਵਰਕੇ, ਮਾੜੇ ਕਰਮ ਮਾਫ ਕਰਕੇ ਗਲ ਨਾਲ ਲਾ ਲੈਂਦੇ ਨੇ। ਤਾਂ ਫਿਰ ਆਓ ਇਹ ਮੌਕੇ ਦਾ ਫਾਇਦਾ ਚੁੱਕੀਏ। ਜਿਵੇਂ ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਹੁੰਦੀ ਹੈ ਨਾ ਕਿ ਮੈਂ ਲੱਖਪਤੀ ਬਣ ਜਾਵਾਂ, ਕਰੋੜਪਤੀ ਬਣ ਜਾਵਾਂ। ਮਹਾਂਪੁਰਖ ਜੀ ਕਹਿੰਦੇ ਆਪਣਾ ਨੇਮ ਵਧਾਓ। ਜਿਵੇਂ ਜਿਵੇਂ ਆਪਦੇ ਨੇਮ ਦੇ ਵਿੱਚ ਵੀ ਲੱਖਪਤੀ ਕਰੋੜਪਤੀ ਬਣਨ ਬਾਰੇ ਸੋਚੋ। ਪਹਿਲਾਂ ਸਵਾ ਲੱਖ ਮੂਲ ਮੰਤਰ ਜੀ ਦੇ ਜਾਪ ਦਾ ਬੈਣ ਲਗਾ ਕੇ ਇਹ ਜਾਪ ਕਰਨਾ ਸ਼ੁਰੂ ਕਰ ਦੇਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਆਪਣੇ ਆਪ ਹੀ ਹੁੰਦੀ ਜਾਵੇਗੀ। ਜਿਵੇਂ ਜਿਵੇਂ ਸਾਡਾ ਨਿਤ ਨੇਮ ਵਧੇਗਾ, ਗੁਰੂ ਸਾਹਿਬ ਜੀ ਦੇ ਚਰਨਾਂ ਦੇ ਪ੍ਰਤੀ ਪ੍ਰੇਮ ਪਿਆਰ ਭਰੋਸਾ ਵਧੇਗਾ, ਉਵੇਂ ਉਵੇਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਤੇ ਵਧੇਗੀ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਂਦੀ ਆ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨਿਹਾਲ ਹੋ ਜਾਂਦੇ ਆ, ਤਾਂ ਫਿਰ ਇਹ ਦੁਨਿਆਵੀ ਸੁੱਖ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ। ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਹੀ ਬੰਦੇ ਦੇ ਮਗਰ ਮਗਰ ਤੁਰੇ ਫਿਰਦੇ ਆ। ਸੋ ਆਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਜੀ ਦੀ ਖੁਸ਼ੀ ਹਾਸਲ ਕਰਨ ਦੇ ਲਈ ਗੁਰੂ ਸਾਹਿਬ ਜੀ ਦਾ ਹੀ ਮੰਤਰ, ਮੂਲ ਮੰਤਰ ਜਾਪ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰੀਏ। ਜਿਹੜੇ ਮੂਲ ਮੰਤਰ ਜੀ ਦਾ ਜਾਪ ਨਹੀਂ ਕਰ ਪਾਉਂਦੇ, ਪਾਠ ਨਹੀਂ ਕਰ ਪਾਉਂਦੇ, ਉਹ ਗੁਰੂ ਮੰਤਰ ਸ਼ੁਰੂ ਕਰ ਦਿਓ। ਵਾਹਿਗੁਰੂ ਵਾਹਿਗੁਰੂ ਕਹਿਣਾ ਸ਼ੁਰੂ ਕਰ ਦਿਓ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਕੇ ਤਾਂ ਦੇਖੋ। ਗੁਰੂ ਸਾਹਿਬ ਜੀ ਤਾਂ ਸਾਡੀ ਝੋਲੀ ਦੇ ਵਿੱਚ ਖੁਸ਼ੀਆਂ ਬਰਕਤਾਂ ਪਾਉਣ ਦੇ ਲਈ ਬੜੇ ਕਾਹਲੇ ਆ। ਅਸੀਂ ਹੀ ਆਪਣੀ ਝੋਲੀ ਨਹੀਂ ਖੋਲ੍ਹਦੇ, ਅਸੀਂ ਹੀ ਆਪਣੇ ਗੁਰੂ ਵੱਲ ਪਿੱਠ ਕਰਕੇ ਖੜੇ ਰਹਿੰਦੇ ਆ। ਇੱਕ ਵਾਰ ਗੁਰੂ ਸਾਹਿਬ ਜੀ ਵੱਲ ਮੁਖ ਕਰਕੇ ਤਾਂ ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਨਿਹਾਲ ਨਿਹਾਲ ਕਰ ਦੇਣਗੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕੋਈ ਇੱਕ ਜੀ ਹੀ ਇਹ ਵੀਡੀਓ ਨੂੰ ਸੁਣ ਕੇ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਵੇ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇਵੇ, ਤਾਂ ਇਹ ਵੀਡੀਓ ਬਣਾਉਣਾ ਸਫਲ ਹੋ ਜਾਵੇਗਾ।